ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਸਿੱਖ ਇਤਿਹਾਸ ਦੇ ਵਿੱਚੋਂ ਗੁਰੂ ਨਾਨਕ ਸਾਹਿਬ ਜੀ ਦੀ ਉਦਾਸੀਆਂ ਨਾਲ ਸੰਬੰਧਿਤ ਜਾਣਕਾਰੀ ਸਾਂਝੀ ਕਰ ਰਹੇ ਹਾਂ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਅਰੁਣਾਚਲ ਪ੍ਰਦੇਸ਼ ਦੇ ਪੱਛਮੀ ਸਿਆਂਗ ਜ਼ਿਲ੍ਹੇ ਦੇ ਪਿੰਡ ਸੇਗਾਂਗ ਦੇ ਵਿੱਚ ਜਦੋਂ ਉਹ ਗਏ ਤੇ ਉੱਥੇ ਉਹਨਾਂ ਦੀ ਤਪ- ਜੋ ਉਹਨਾਂ ਤੇ ਤਪੱਸਿਆ ਕੀਤੀ ਜਾਂ ਜਿੰਨਾ ਵੀ ਉੱਥੇ ਉਹਨਾਂ ਦਾ ਵਕਤ ਬੀਤਿਆ, ਉਸ ਨਾਲ ਸੰਬੰਧਿਤ ਜਾਣਕਾਰੀ ਇਸ ਵੀਡੀਓ ਵਿੱਚ ਸਾਂਝੀ ਕਰਾਂਗੇ। ਸੋ ਇਸ ਕਿਤਾਬ ਦੇ ਲੇਖਕ ਡਾਕਟਰ ਦਲਵੀਰ ਸਿੰਘ ਗਰੇਵਾਲ ਹੋਰੀ ਦੱਸਦੇ ਹਨ ਕਿ ਜਦੋਂ ਉਹਨਾਂ ਦੀ ਬਦਲੀ ਅਰੁਣਾਚਲ ਪ੍ਰਦੇਸ਼ ਵਿੱਚ ਹੁੰਦੀ ਹੈ ਤੇ ਇੱਕ ਦਿਨ ਉਹ ਸ਼ਾਮ ਦੇ ਵਕਤ ਬੈਠੇ ਅੰਗੀਠੀ ਤੋਂ ਅੱਗ ਸੇਕ ਰਹੇ ਸਨ ਤੇ ਉਹਨਾਂ ਕੋਲ ਸੇਗਾਂਗ ਦਾ ਗਾਉਂ ਬੁੜਾ ਆਉਂਦਾ ਹੈ। ਗਾਉਂ ਬੁੜਾ ਸੇਗਾਂਗ ਵਿੱਚ ਜਿੱਦਾਂ ਆਪਣੇ ਪੰਜਾਬ 'ਚ ਪਿੰਡਾਂ ਦੇ ਸਰਪੰਚ ਕਹਿ ਦਿੰਦੇ, ਇਸ ਤਰ੍ਹਾਂ ਉੱਧਰ ਗਾਉਂ ਬੁੜਾ ਕਹਿੰਦੇ ਹਨ। ਵੀ ਉਹ ਆਉਂਦਾ ਹੈ ਕਿ ਇੱਕ ਗੱਭਰੂ ਦੇ ਦਰਦ ਹੋ ਰਿਹਾ ਤੇ ਉਹਦੇ ਲਈ ਥੋ ਕੋਈ ਦਵਾ ਪਾਣੀ ਦਿਓ। ਤੇ ਜਦੋਂ ਲੇਖਕ ਉਹਨਾਂ ਦੇ ਨਾਲ ਜਾਂਦੇ ਨੇ ਤੇ ਉਹ ਉਹਨਾਂ ਨੂੰ ਦਵਾ ਪਾਣੀ ਦੇਣ ਦੀ ਜਦੋਂ ਕੋਸ਼ਿਸ਼ ਕਰਦੇ ਨੇ ਤੇ ਜਿਹੜਾ ਉੱਥੇ ਲਾਮਾ ਹੁੰਦਾ ਉਹ ਉਸ ਗੱਭਰੂ ਦੇ ਕੋਲ, ਉਹ ਮਨਾ ਕਰ ਦਿੰਦਾ ਤੇ ਉਹ ਇੱਕ ਮੱਖਣ ਦਾ ਬੁੱਤ ਜਿਹਾ ਬਣਾ ਰਿਹਾ ਹੁੰਦਾ ਤੇ ਨਾਲ ਨਾਲ ਆਪਣੀ ਰਸਨਾ ਤੋਂ ਨਾਨਕ ਨਾਨਕ ਜਪ ਰਿਹਾ ਸੀ। ਸੋ ਲਾਮਾ ਕਿਹਨੂੰ ਕਹਿੰਦੇ ਨੇ? ਬੋਧੀਆਂ ਦੇ ਵਿੱਚ ਲਾਮਾ ਜਿੱਦਾਂ ਕਿ ਜਿਹੜਾ ਇੱਕ ਧਾਰਮਿਕ ਗੁਰੂ ਨੂੰ ਆਪਾਂ ਕਹਿ ਸਕਦੇ ਹਾਂ। ਸੋ ਆਪਣੇ ਜਿੱਦਾਂ ਗੁਰੂ ਕਹਿ ਦਿੰਦੇ ਨੇ, ਉੱਧਰ ਉਹ ਲਾਮਾ ਕਹਿੰਦੇ ਹਨ। ਸੋ ਜਦੋਂ ਲੇਖਕ ਕਹਿੰਦੇ ਕਿ ਮੇਰੀ ਉਤਸੁਕਤਾ ਵਧੀ ਹੈ ਦੇਖ ਕੇ ਕਿ ਇਹ ਇੱਕ ਨਾਨਕ ਨਾਨਕ ਜਪ ਰਿਹਾ, ਤਾਂ ਉਹ ਪੁੱਛਦੇ ਹਨ ਕਿ ਤੁਸੀਂ ਕਿਸ ਦੀ ਪੂਜਾ ਕਰ ਰਹੇ ਹੋ, ਮਹਾਤਮਾ ਬੁੱਧ ਦੀ ਪੂਜਾ ਕਰ ਰਹੇ ਹੋ? ਤਾਂ ਉਹ ਕਹਿੰਦਾ ਕਿ ਨਹੀਂ, ਅਸੀਂ ਆਪਣੇ ਗੁਰੂ ਦੀ ਪੂਜਾ ਕਰ ਰਹੇ ਹਾਂ। ਤੁਹਾਡਾ ਗੁਰੂ ਕੌਣ? ਉਹਨਾਂ ਨੇ ਅਗਲਾ ਸਵਾਲ ਜਦੋਂ ਉਹਨੂੰ ਪੁੱਛਿਆ ਤਾਂ ਉਹ ਕਹਿੰਦੇ ਕਿ ਗੁਰੂ ਨਾਨਕ। ਤੇ ਫਿਰ ਉਹ ਦੱਸਦੇ ਹਨ ਕਿ ਸਾਨੂੰ ਗੁਰੂ ਨਾਨਕ ਸਾਹਿਬ ਬਾਰੇ ਸਾਡੇ ਹੈੱਡ ਲਾਮਾ, ਕਿ ਜਿਹੜੇ ਉਹਨਾਂ ਦੇ ਹੈੱਡ ਗੁਰੂ ਕਹਿ ਲਓ ਜਿਹੜੇ ਸੀਗੇ ਉਸ ਵਕਤ ਧਾਰਮਿਕ ਗੁਰੂ, ਉਹਨਾਂ ਨੇ ਦੱਸਿਆ ਉਹਨਾਂ ਨੂੰ ਉਹਨਾਂ ਦੇ ਲਾਮਾ ਨੇ। ਸੋ ਕਿ ਉਹਨਾਂ ਦੀ ਇਤਿਹਾਸਕ ਪਰੰਪਰਾ ਚੱਲਦੀ ਆ ਰਹੀ ਸੀ ਕਿ ਉਹਨਾਂ ਦੇ ਪੂਰਵਜਾਂ ਤੋਂ ਕਿਸੇ ਵੇਲੇ ਲਾਮਾ ਨੇ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕੀਤੇ ਸਨ ਤੇ ਉਸੇ ਵਕਤ ਤੋਂ ਫਿਰ ਗੁਰੂ ਨਾਨਕ ਦੇਵ ਮਹਾਰਾਜ ਦੀ ਉੱਥੇ ਪੂਜਾ ਉਹ ਕਰਦੇ ਆ ਰਹੇ ਹਨ। ਤੇ ਉਹ ਅੱਗੇ ਉਹ ਦੱਸਦਾ ਹੈ ਲੇਖਕ ਨੂੰ ਕਿ ਆਪਣਾ ਉਹਨਾਂ ਦੇ ਜਿਹੜੇ ਮੰਦਿਰ ਨੇ ਬੋਧੀਆਂ ਦੇ, ਉਹਨਾਂ ਨੂੰ ਗੁੰਫਾ ਕਿਹਾ ਜਾਂਦਾ, ਬੋਧੀ ਮੰਦਿਰ ਨੂੰ। ਵੀ ਗੁੰਫਾ ਦੇ ਵਿੱਚ ਸਾਡੇ ਕੋਲ ਮਹਾਤਮਾ ਬੁੱਧ ਦੀ ਮੂਰਤ ਦੇ ਨਾਲ ਨਾਲ ਸ਼ਿਵ ਜੀ ਦੀ ਸ਼ਿਵ ਜੀ ਭਗਵਾਨ ਦੀ ਵੀ ਪੂਜਾ ਹੁੰਦੀ ਹੈ ਤੇ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਵੀ ਪੂਜਾ ਹੁੰਦੀ ਹੈ। ਤੇ ਉਹ ਦੱਸਦਾ ਹੈ ਕਿ ਇੱਥੋਂ ਸੇਗਾਂਗ ਤੋਂ ਸੋਲਾਂ ਕਿਲੋਮੀਟਰ ਦੀ ਤਕਰੀਬਨ ਦੂਰੀ ਤੇ ਪੇਮੋ ਸ਼ੁਬੂ ਦਾ ਜੰਗਲ ਪੈ ਜਾਂਦਾ, ਜਿੱਥੇ ਗੁਰੂ ਸਾਹਿਬ ਨੇ ਬੈਠ ਕੇ ਤਪੱਸਿਆ ਕੀਤੀ ਸੀ ਆਪਣੇ ਦੋਨਾਂ ਸਾਥੀਆਂ ਸਮੇਤ। ਤੇ ਇਸ ਤਪੱਸਿਆ ਦੇ ਯਾਦ ਵਿੱਚ ਹੀ ਜਾਂ ਉਸ ਜਗ੍ਹਾ ਤੇ ਹੀ ਤਿੰਨ ਦਿਨ ਮਾਰਚ ਦੇ ਮਹੀਨੇ ਵਿੱਚ ਬਹੁਤ ਭਾਰੀ ਮੇਲਾ ਲੱਗਦਾ, ਜਿੱਥੇ ਸਾਰੀ ਵਾਦੀ ਦੇ ਲੋਕ ਇਕੱਠੇ ਹੋ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਦੀ ਪੂਜਾ ਕਰਦੇ ਹਨ, ਉਹਨਾਂ ਨੂੰ ਯਾਦ ਕਰਦੇ ਹਨ। ਤੇ ਇਸੇ ਤਪੱਸਿਆ ਦੇ ਬਾਬਤ ਉਹ ਇੱਕ ਘਟਨਾ ਵੀ ਸਾਂਝੀ ਕਰਦਾ ਹੈ ਕਿ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੇ ਪੂਜਾ ਕਰ ਰਹੇ ਸਨ, ਤਪੱਸਿਆ ਕਰ ਰਹੇ ਸਨ, ਤਾਂ ਇੱਕ ਜੰਗਲਾਂ ਦੇ ਰਿੱਛ ਉਹਨਾਂ ਨੂੰ ਆ ਪੈਂਦੇ ਹਨ ਤੇ ਜਿਹੜਾ ਇਹ ਪੱਥਰ ਹੁੰਦਾ ਹੈ, ਗੁਰੂ ਸਾਹਿਬ ਨੂੰ ਆਪਣਾ ਸਹਾਰਾ ਦੇ ਕੇ ਉਸਨੇ ਆਪਣੀ ਗੋਦ ਵਿੱਚ ਲੈ ਲਿਆ ਤੇ ਉੱਪਰ ਚੁੱਕ ਲੈਂਦਾ ਉਹਨਾਂ ਦੇ ਦੋਨਾਂ ਸਾਥੀਆਂ ਸਮੇਤ। ਤੇ ਰਿੱਛ ਨੇ ਬਥੇਰੀ ਕੋਸ਼ਿਸ਼ ਕੀਤੀ ਪਰ ਉਹ ਗੁਰੂ ਸਾਹਿਬ ਤੇ ਹਮਲਾ ਕਰਨ ਵਿੱਚ ਨਾਕਾਮਯਾਬ ਰਹਿੰਦਾ ਹੈ।
ਤੇ ਉਹ ਦੱਸਦੇ ਹਨ ਕਿ ਇਹਨਾਂ ਮ- ਪੱਥਰਾਂ ਤੇ ਅੱਜ ਵੀ ਤਿੰਨ ਮਾਨਵ ਸਰੀਰਾਂ ਦੀਆਂ, ਮਨੁੱਖੀ ਸਰੀਰਾਂ ਦੀਆਂ ਜਿਹੜੀਆਂ ਨੇ ਉਹ ਬਣੀਆਂ ਹੋਈਆਂ ਨੇ, ਛਾਪਾਂ ਲੱਗੀਆਂ ਹੋਈਆਂ ਨੇ, ਤੇ ਉਹ ਦੇਖ ਕੇ ਐਵੇਂ ਹੀ ਲੱਗਦਾ ਕਿ ਉਹ ਗੁਰੂ ਨਾਨਕ ਸ- ਉਹਨਾਂ ਉਸ ਵਕਤ ਦੀਆਂ ਹੀ ਨੇ। ਉਹ ਦੇਖ ਕੇ ਐਵੇਂ ਨਹੀਂ ਲੱਗਦਾ ਕਿ ਜਿੱਦਾਂ ਵੀ ਕਿਸੇ ਮਨੁੱਖੀ ਘਾੜੇ ਨੇ ਘੜੀਆਂ ਨੇ। ਸੋ ਹੋ ਸਕਦਾ ਵੀ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਇੱਧਰ ਆਏ, ਜਦੋਂ ਉਹਨਾਂ ਨੇ ਇੱਥੇ ਪੱਥਰਾਂ ਤੇ ਬੈਠ ਕੇ ਪੇਮੂ ਸ਼ੋਬੋ ਦੇ ਜੰਗਲਾਂ ਵਿੱਚ ਤਪੱਸਿਆ ਕੀਤੀ, ਵੀ ਇਹ ਉਦੋਂ ਦੇ ਹੀ ਕੋਈ ਛਾਪਾਂ ਹੋਣ। ਫਿਰ ਉਹ ਦੱਸਦੇ ਹਨ ਕਿ ਇੱਥੇ ਇੱਕ ਛੋਟੀ ਨਦੀ ਹੈ ਜਿਸ ਦੇ ਕੰਢੇ ਦੋ ਵਿਸ਼ਾਲ ਪੱਥਰਾਂ ਦੇ ਵਿਚਕਾਰ ਇੱਕ ਬਹੁਤ ਲੰਬੀ ਗੁਫਾਨੁਮਾ ਦਰਵਾਜ਼ਾ ਜਿਹਾ ਹੈ, ਤੇ ਇਹਦੇ ਵਿੱਚੋਂ ਸਿਰਫ ਚੰਗੇ ਦਿਲ ਵਾਲਾ ਹੀ ਪੁਰਸ਼ ਨਿਕਲ ਸਕਦਾ। ਸੋ ਉਹ ਇਹ ਵੀ ਇੱਕ ਉੱਥੇ ਉਸ ਜਿਹੜਾ ਤੰਗ ਤੰਗ ਗੁਫਾਨੁਮਾ ਦਰਵਾਜ਼ਾ ਹੈ, ਉਸ ਨਾਲ ਜੁੜੀ ਇੱਕ ਅਹਿਮ ਦਿਲਚਸਪ ਜਿਹੀ ਕਹਿ ਲਓ ਕਿ ਹੈਗੀ ਹੈ ਗੱਲਬਾਤ, ਜਿਹੜੀ ਉਹਨਾਂ ਨੇ ਇਸ ਜਦੋਂ ਸੇਗਾਂਗ ਬਾਰੇ ਦੱਸਿਆ ਤੇ ਉਹਨਾਂ ਨੇ ਵੀ ਇਸ ਕਿਤਾਬ ਵਿੱਚ ਦੱਸਿਆ ਉਸ ਗੁਫਾ ਬਾਰੇ, ਦਰਵਾਜ਼ੇ ਬਾਰੇ। ਤੇ ਫਿਰ ਪੇਮੋ ਸ਼ੋਬੂ ਦੇ ਜੰਗਲਾਂ ਤੋਂ ਬਾਅਦ ਗੁਰੂ ਮਹਾਰਾਜ ਜੀ ਇੱਥੋਂ ਇੱਕ ਮੀਲ ਦੂਰ ਜੇ ਉਹ ਦੱਸਦੇ ਹਨ ਕਿ ਇੱਥੋਂ ਥੋੜ੍ਹੀ ਦੂਰ ਜਾ ਕੇ ਇੱਕ ਲੰਬੀ ਗੁਫਾ ਵੀ ਹੈ ਜਿਹਦੀ ਤਕਰੀਬਨ ਲੰਬਾਈ ਇੱਕ ਮੀਲ ਤੱਕ ਹੋਏਗੀ। ਉੱਥੇ ਗੁਰੂ ਸਾਹਿਬ ਜੀ ਨੇ ਤਪੱਸਿਆ ਕੀਤੀ ਸੀ ਪੇਮੂ ਸ਼ੋਬੂ ਦੇ ਜੰਗਲਾਂ ਤੋਂ ਬਾਅਦ। ਤੇ ਇੱਥੇ ਗੁਰੂ ਸਾਹਿਬ ਨੇ ਮੇਂਬਾ ਜਾਤੀ ਦੇ ਜਿਹੜੇ ਲੋਕ ਸੀਗੇ ਉਹਨਾਂ ਨੂੰ ਤਿੱਬਤ ਤੋਂ ਲਿਆ ਕੇ ਇੱਥੇ ਵਸਾਇਆ ਸੀ। ਤੇ ਇੱਥੇ ਗੁਰੂ ਨਾਨਕ ਸਾਹਿਬ ਜੀ ਦੇ ਆਉਣ ਦੀ ਯਾਦ ਵਿੱਚ ਚੌਵੀ ਮਾਰਚ ਨੂੰ ਹੈ ਜਿਹੜਾ ਉਸ ਤੇ ਬਹੁਤ ਹੀ ਭਾਰੀ ਮੇਲਾ ਲੱਗਦਾ। ਸੋ ਇਹ ਸੀਗੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਹੜੀ ਤੁਹਾਡੇ ਨਾਲ ਛੋਟੀ ਜਿਹੀ ਸਿੱਖ ਇਤਿਹਾਸ ਦੇ ਵਿੱਚੋਂ ਜਾਣਕਾਰੀ ਸਾਂਝੀ ਕੀਤੀ ਹੈ ਗੁਰੂ ਨਾਨਕ ਸਾਹਿਬ ਜੀ ਦੀ ਉਦਾਸੀਆਂ ਵੇਲੇ ਜਿਵੇਂ ਜਦੋਂ ਉਹ ਸੇਗਾਂਗ ਮੰਚੂਖਾ ਜਾਂਦੇ ਹਨ ਤੇ ਉੱਥੇ ਤਪੱਸਿਆ ਕਰਦੇ ਹਨ ਤੇ ਉੱਥੇ ਦੇ ਲੋਕਾਂ ਨੂੰ ਗੁਰੂ ਨਾਲ ਜੋੜਦੇ ਹਨ। ਤੇ ਆਉਣ ਵਾਲੀ ਵੀਡੀਓ ਵਿੱਚ ਇਸ ਤਰ੍ਹਾਂ ਹੀ ਅਸੀਂ ਹੋਰ ਬਹੁਤ ਸਾਰੀਆਂ ਸਿੱਖ ਇਤਿਹਾਸ ਨਾਲ ਸੰਬੰਧਿਤ ਜਾਣਕਾਰੀ ਭਰਪੂਰ ਵੀਡੀਓ ਤੁਹਾਡੇ ਨਾਲ ਸਮੇਂ-ਸਮੇਂ ਸਿਰ ਸਾਂਝੇ ਕਰਦੇ ਰਹਾਂਗੇ। ਤਦ ਤੱਕ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।